ਚੈਨਲ Punjab Aala Podcast ਤੇ ਮੈਂ ਕੁਲਵਿੰਦਰ ਔਲਖ ਹਾਜ਼ਰ ਹਾਂ ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ। ਜਿਹੜੀ ਇਹ ਅਹਿਮ ਜਾਣਕਾਰੀ ਹੈ, ਇਹ ਅਸੀਂ ਜਾਣਕਾਰੀ ਲੈਣੀ ਹੈ ਦੋ ਨੌਜਵਾਨ ਕਿਸਾਨ ਭਰਾ ਹੁਕਮਰਾਜ ਸਿੰਘ ਤੇ ਰਣਧੀਰ ਸਿੰਘ। ਇਹ ਦੋਨੇ ਨੌਜਵਾਨ ਕਿਸਾਨ ਭਰਾ ਵੈਸੇ ਮਿਸਾਲ ਦੇ ਤੌਰ ਤੇ ਕੰਮ ਕਰ ਰਹੇ ਹੈ ਤੇ ਜਿਹੜੇ HMR nursery ਦੇ ਮਾਲਕ ਹੈ ਤੇ ਇਹ ਨਰਸਰੀ ਨੂੰ ਇਹੀ ਦੋਵੇਂ ਕਿਸਾਨ ਭਰਾ ਰਨ ਕਰਦੇ ਆ। ਅੱਜ ਅਸੀਂ ਇਹਨਾਂ ਪਾਸੋਂ ਜਾਣਕਾਰੀ ਹਾਸਲ ਕਰਨੀ ਹੈ ਕਿ ਮਾਰਚ 2025 ਦੇ ਮਹੀਨੇ ਦੇ ਵਿੱਚ ਫਲਦਾਰ ਬੂਟੇ ਅਸੀਂ ਕਿਹੜੇ ਲਾ ਸਕਦੇ ਹਾਂ ਤੇ ਉਹ ਜਿਹੜੇ ਫਲਦਾਰ ਬੂਟੇ ਤੁਸੀਂ ਹੁਕਮਰਾਜ ਜਾਂ ਰਣਧੀਰ ਸਿੰਘ ਹੋਰਾਂ ਪਾਸੋਂ ਲੈ ਕੇ ਲਾਉਣੇ ਹੋ ਤੇ ਗਰੰਟੀ ਕਰਦੇ ਆ ਵੀ 100% ਗਰੰਟੀ ਆ ਵੀ ਉਹ ਬੂਟੇ ਚੱਲਣਗੇ। ਆਮ ਜੀ ਜਿਹੜੀ ਸੇਵਾ ਸੰਭਾਲ ਅਸੀਂ ਕਰਦੇ ਆ ਨਾ ਘਰੇਲੂ ਬਗੀਚੀ ਦੇ ਵਿੱਚ, ਘਰਾਂ ਦੇ ਵਿੱਚ ਹੀ ਅਸੀਂ ਬੂਟੇ ਲਾ ਲੈਂਦੇ ਆ, ਤੇ ਜੇਕਰ ਇਸ ਮਾਰਚ ਮਹੀਨੇ ਦੇ ਤੁਸੀਂ ਵਿੱਚ ਬੂਟੇ ਲਾ ਲਓਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਆਪਦੇ ਹੱਥੀਂ ਬੋਇਆ ਫਲ ਆ ਜਿਹੜਾ ਉਹ ਤੁਸੀਂ ਖਾਓਗੇ। ਤਾਂ ਬਾਈ ਜੀ, ਸਭ ਤੋਂ ਪਹਿਲਾਂ ਤੁਹਾਡਾ ਚੈਨਲ Punjab Aala Podcast ਤੇ ਮੈਂ ਸਵਾਗਤ ਕਰਦਾ ਹਾਂ ਤੇ ਬਾਅਦ ਵਿੱਚ ਇੱਥੇ ਤਮਾਮ ਮੈਨੂੰ ਲੱਗਦਾ ਬਹੁਤ ਸਾਰੇ ਫਲਦਾਰ ਬੂਟੇ ਪਏ ਆ ਤੇ ਉਹਨਾਂ ਵਾਸਤੇ ਤੁਸੀਂ ਸਾਰਿਆਂ ਦੀ ਜਾਣਕਾਰੀ ਦੇਣੀ ਆ ਵੀ ਜਿਹੜੇ ਨੌਜਵਾਨ ਕਿਸਾਨ ਭਰਾ ਸੁਣਦੇ ਆ ਜਾਂ ਘਰੇਲੂ ਬਗੀਚੀ ਜਿਹੜੀ ਘਰੇ ਚਲਾਈ ਬੈਠੇ ਆ ਉਹਨਾਂ ਨੇ ਬੀਜਣੇ ਆ ਤਾਂ ਉਹ ਇਹਨਾਂ ਬੂਟਿਆਂ ਤੋਂ ਚੰਗਾ ਫਲ ਖਾ ਸਕਦੇ ਆ, ਤਾਂ ਉਹ ਕੀ ਕਰਨ। ਤਾਂ ਬਾਈ ਜੀ, ਸਵਾਗਤ ਹੈ Punjab Aala Podcast ਚੈਨਲ ਤੇ।
ਸਤਿ ਸ਼੍ਰੀ ਅਕਾਲ ਬਾਈ ਜੀ, ਤੇ ਇੱਥੇ ਸਾਡੇ ਫਾਰਮ ਤੇ ਪਹੁੰਚਣ ਦਾ ਬਹੁਤ ਬਹੁਤ ਸਵਾਗਤ ਤੁਹਾਡਾ, ਜੀ ਆਇਆਂ ਨੂੰ।
ਜੀ। ਤਾਂ ਬਾਈ ਜੀ, ਮੈਂ ਕਹਿਣਾ ਵੀ ਸ਼ੁਰੂ ਹੋ ਜਾਈਏ ਆਪਾਂ ਇੱਥੋਂ ਤੇ ਇੱਕ ਇੱਕ ਕਰਕੇ ਸਾਰੇ ਉਹ ਆਪਾਂ ਫਲਦਾਰ ਬੂਟੇ ਗਿਣਾ ਦਈਏ ਜਿਹੜੇ ਮਾਰਚ 2025 ਦੇ ਵਿੱਚ ਜਿਹੜੇ ਉਹ ਬੀਜੇ ਜਾ ਸਕਦੇ ਆ ਤੇ ਚੰਗਾ ਫਲ ਜਿਹੜਾ ਉਹ ਦੇਣ ਵਾਲੇ ਬੂਟੇ ਆ, ਚੰਗੀਆਂ ਵੈਰਾਈਟੀਆਂ ਜਿਹੜੀਆਂ ਬਾਹਰ ਦੀਆਂ ਵੈਰਾਈਟੀਆਂ ਬਾਈ ਹੋਰਾਂ ਕੋਲੇ ਉਹ ਵੈਰਾਈਟੀਆਂ ਵੀ ਉਪਲਬਧ ਆ। ਤਾਂ ਬਾਈ ਜੀ ਦੱਸੋ ਜੀ।
ਇਹਦੇ ਵਿੱਚ ਨਾ ਆਪਣੇ ਕੋਲ ਜਿਹੜੇ ਫਲਦਾਰ ਬੂਟੇ ਹੋਣਗੇ ਸਾਰੇ, ਇਹ ਆਹ ਜਿਹੜੇ ਦਿਨ ਆ ਮਾਰਚ ਦੇ, ਕੋਈ ਵੀ ਫਲਦਾਰ ਬੂਟਾ ਜੇ ਤੁਸੀਂ ਲਗਾਉਣਾ ਚਾਹੁੰਦੇ ਆ, ਕੋਈ ਵੀ ਮਤਲਬ ਜਿਹੜਾ ਤੁਹਾਡਾ ਮਨ ਕਰਦਾ ਉਹ ਸਾਰੇ ਲਗਾ ਸਕਦੇ ਆ। ਪਰ ਮੇਨ ਜਿਵੇਂ ਆਪਾਂ ਗੱਲਬਾਤ ਕਰੀਏ ਸੌਖੇ ਤਰੀਕੇ ਨਾਲ, ਜਿਵੇਂ ਅਮਰੂਦ, ਕਿੰਨੂ, ਮੌਸਮੀ, ਮਾਲਟਾ ਸਾਰੇ ਇਹ ਚੱਲਦੇ ਹੀ ਹੁੰਦੇ ਆ। ਜਿਵੇਂ ਆਹ ਤੁਸੀਂ ਚੀਕੂ ਦਾ ਬੂਟਾ ਦੇਖ ਰਹੇ ਹੋ, ਇਹਦੇ ਵਿੱਚ ਆਪਣੇ ਕੋਲੇ ਤਿੰਨ ਸਾਈਜ਼ ਤੁਹਾਨੂੰ ਮਿਲ ਜਾਣਗੇ, ਚਾਰ ਹੀ ਆ। ਇੱਕ ਤਾਂ 150 ਰੁਪਏ ਵਾਲਾ, ਇੱਕ ਹੈਗਾ 330 ਕੁ ਰੁਪਏ ਵਾਲਾ, ਇਹ ਜਿਹੜਾ ਸਾਈਜ਼ ਹੈ 500 ਰੁਪਏ ਵਾਲਾ ਬੂਟਾ। ਇਹ ਆਮ ਇਹਦਾ ਰੇਟ ਤਕਰੀਬਨ ਕਾਫੀ ਲਾਉਂਦੇ ਆ, ਪਰ ਆਪਣਾ ਰੇਟ ਜਾਇਜ਼ ਰੱਖਿਆ ਵੀ ਕੋਈ ਵੀ ਬੰਦਾ ਜਿਹੜਾ ਆਮ ਬੰਦਾ ਵੀ ਵਧੀਆ ਤਰੀਕੇ ਨਾਲ ਜਿਹੜਾ ਬੂਟਾ ਲਾ ਸਕੇ। ਇਹਦੇ ਫਲ ਦੀ ਸਾਡੀ ਗਰੰਟੀ ਹੋਵੇ, ਕਾਲੀ ਪੱਤੀ ਵੈਰਾਈਟੀ ਆ। ਇਹਦੇ ਵਿੱਚ ਇੱਕ ਵੱਡਾ ਬੂਟਾ ਵੀ ਮਿਲ ਜੂਗਾ, ਤੇ ਵੱਡੀ ਹਾਈਟ ਵਾਲਾ ਲੈਣਾ ਤਾਂ। ਇਸੇ ਤਰੀਕੇ ਨਾਲ ਹੀ ਫਲਦਾਰ ਬੂਟੇ ਕੋਈ ਵੀ, ਜਿਵੇਂ ਇਹ ਦੇਖ ਰਿਹਾ ਤੁਸੀਂ, ਜਿਵੇਂ ਆਹ ਲੰਮੇ ਅੰਗੂਰਾਂ ਵਾਲੀ ਬੇਲ ਪਈ ਆ, ਆਮ ਆਪਾਂ ਦੇਖਦੇ ਹੋਵਾਂਗੇ ਛੋਟੇ ਅੰਗੂਰਾਂ ਵਾਲੀ ਬੇਲਾਂ ਮਿਲਦੀਆਂ ਆਪਾਂ ਨੂੰ ਦੇਸੀ, ਤੇ ਲੰਮੇ ਅੰਗੂਰਾਂ ਵਾਲੀ ਥੋੜ੍ਹੀ ਜਿਹੀ ਆਪਾਂ ਨੂੰ ਨਹੀਂ ਮਿਲਦੀ ਹੁੰਦੀ। ਇਹ ਲੰਮੇ ਅੰਗੂਰਾਂ ਵਾਲੀ ਬੇਲ ਆ, ਹੁਣ ਚੱਲਣ ਦਾ ਇਹਦਾ ਬਿਲਕੁਲ ਸਹੀ ਸਮਾਂ। ਜਿਹੜੇ ਪੱਤਝੜੀ ਬੂਟੇ ਹੁੰਦੇ ਆ ਉਹਨਾਂ ਦਾ ਜਿਹੜਾ ਇਹ ਮਹੀਨਾ ਹੁੰਦਾ ਨਾ, ਇਹ ਬਹੁਤ ਵਧੀਆ ਹੁੰਦਾ ਉਹਨਾਂ ਵਾਸਤੇ। ਵੈਸੇ ਥੈਲੀ ਵਾਲਾ ਬੂਟਾ ਗਾਂਹ ਅਗਸਤ ਸਤੰਬਰ ਵਿੱਚ ਵੀ ਲੱਗਦਾ, ਪਰ ਜਿਹੜੇ ਮੇਨ ਆਪਾਂ ਗੱਲਬਾਤ ਕਰੀਏ ਆਹ ਦਿਨਾਂ ਦੇ ਵਿੱਚ ਆਪਾਂ ਕੋਈ ਵੀ ਫਲਦਾਰ ਬੂਟਾ ਜਿਹੜਾ ਤੁਸੀਂ ਲਾਉਣਾ ਉਹ ਲੱਗ ਜੂਗਾ।
ਜੀ, ਮੈਂ ਨਾ ਇਸੇ ਕਰਕੇ ਹੀ ਬੜਾ ਵੀ, ਕਿਉਂਕਿ ਹਰੇਕ ਬੂਟਾ ਜਿਹੜਾ ਇੱਥੇ ਪਿਆ ਚੰਗੀ ਹਾਈਟ ਵਾਲੇ ਬੂਟੇ ਆ। ਇਹ ਇੰਨੀ ਕੁ ਹਾਈਟ ਵਾਲੇ ਬੂਟੇ ਜਦੋਂ ਸਟਾਰਟਿੰਗ ਤੋਂ ਲਾਉਣੇ ਆ ਅਸੀਂ, ਉਦੋਂ ਘੱਟ ਮਿਲਦੇ ਆ। ਤੇ ਬਾਕੀ ਦੂਜੀ ਗੱਲ ਇਹ ਹੈ ਕਿਸਾਨ ਭਰਾਵੋ ਵੀ ਬਾਈ ਹੋਰੀ ਨਾ ਇਹਨਾਂ ਬੂਟਿਆਂ ਬਾਰੇ, ਖਾਸ ਕਰਕੇ ਫਲਦਾਰ ਬੂਟਿਆਂ ਵਾਸਤੇ ਚੰਗੀ ਜਾਣਕਾਰੀ ਰੱਖਦੇ ਆ। ਇਹ ਨਹੀਂ ਵੀ ਤੁਹਾਨੂੰ ਬੂਟਾ ਵੇਚਤਾ, ਪਰ ਬਾਈ ਜੀ ਨਾਲ ਖੜੇ ਆ, ਤੁਸੀਂ ਫੋਨ ਤੇ ਕੋਈ ਵੀ ਜਾਣਕਾਰੀ ਬੂਟੇ ਦੇ ਨਾਲ ਮਿਲਦੀ ਕੋਈ ਵੀ ਤੁਸੀਂ ਲੈਣੀ ਹੋਵੇ ਤਾਂ ਬਾਈ ਜੀ ਜਦੋਂ ਤੱਕ ਤੁਹਾਨੂੰ ਮੈਨੂੰ ਲੱਗਦਾ ਵੀ ਬੂਟਾ ਫਲ ਨਹੀਂ ਦਿੰਦਾ, ਬਾਈ ਜੀ ਤੁਹਾਡੇ ਨਾਲ ਖੜੇ ਆ ਕਿ ਨਹੀਂ?
ਬਾਕੀ ਨਾ ਵੀਰੇ, ਚਲੋ ਫਲਦਾਰ ਬੂਟੇ ਤਾਂ ਆਪਣਾ ਸੇਲ ਕਰਨੇ ਹੀ ਆ ਅਸੀਂ, ਜਾਣਕਾਰੀ ਵੈਸੇ ਵੀ ਤੁਹਾਨੂੰ ਪਤਾ ਹੀ ਹੋਊਗਾ ਆਪਾਂ ਦਿੰਦੇ ਰਹਿੰਦੇ ਆ ਵੀ ਹਰੇਕ ਬੂਟੇ ਬਾਰੇ, ਬੂਟੇ ਲਾਉਣ ਦੇ ਢੰਗ ਬਾਰੇ ਤੇ ਸਬਜ਼ੀਆਂ ਬਾਰੇ। ਜਿਵੇਂ ਹੁਣ ਆਹ ਫਲਦਾਰ ਬੂਟਿਆਂ ਦੀ ਗੱਲ ਕਰ ਲਓ ਵੀ ਛੋਟੇ ਜਿਹੀ ਆਪਾਂ ਬਗੀਚੀ ਲਾਈ ਹੋਈ ਹੈ ਘਰੇ, ਆਪਾਂ ਸਬਜ਼ੀਆਂ ਲਗਾਉਣੇ ਆ ਤੇ ਵਿੱਚ ਫਲਦਾਰ ਬੂਟੇ ਵਧੀਆ ਹੋ ਜਾਂਦੇ ਸਬਜ਼ੀਆਂ ਦੇ ਵਿੱਚ। ਜਿਵੇਂ ਆਪਣੇ ਕੋਲ 10 ਮਰਲੇ ਜਗ੍ਹਾ, ਉਹਦੇ ਵਿੱਚ ਫਲਦਾਰ ਬੂਟੇ ਵੀ ਵਧੀਆ ਲਾਓ ਤੁਸੀਂ, ਨਾਲ ਤੁਹਾਨੂੰ ਸਬਜ਼ੀਆਂ ਖਾਣ ਨੂੰ ਮਿਲਣਗੀਆਂ, ਨਾਲੇ ਤੁਹਾਨੂੰ ਫਲਦਾਰ ਬੂਟੇ ਮਿਲਣਗੇ। ਆਪਾਂ ਹਰੇਕ ਮੌਸਮ ਵਾਲੇ, ਜਿਵੇਂ ਮੰਨ ਲਓ ਕਈ ਆਪਣਾ ਮਨ ਇਹੀ ਹੁੰਦਾ ਵੀ ਆਪਾਂ ਕਿੰਨੂ ਲਾ ਲਿਆ, ਮੌਸਮੀ ਲਾ ਲਿਆ, ਅਮਰੂਦ ਲਾ ਲਿਆ। ਜਿਵੇਂ ਹੁਣ ਕਿੰਨੂ ਆ, ਇਹ ਸਰਦੀ ਵਿੱਚ ਆਉਂਦਾ, ਅਮਰੂਦ ਵੀ ਸਰਦੀ ਵਿੱਚ ਵੀ ਆਉਂਦਾ, ਗਰਮੀ ਵਿੱਚ ਵੀ ਆਉਂਦਾ। ਪਰ ਜਿਹੜੇ ਮੇਨ ਜਿਵੇਂ ਆਪਾਂ ਆਲੂ ਬੁਖਾਰਾ, ਆੜੂ ਆ, ਜਿਵੇਂ ਨਾਸ਼ਪਾਤੀ ਆ, ਬੱਗੂ ਗੋਸ਼ਾ, ਇਹ ਲਾਉਂਦੇ ਨਹੀਂ। ਹੁਣ ਸੇਬ ਵਾਲਾ, ਸੇਬ ਦਾ ਹੁਣ ਸੇਬ ਦੀ ਵੀ ਸਾਡੀ ਫਲ ਦੀ ਗਰੰਟੀ ਹੈ, ਸੇਬ ਵਧੀਆ ਹੋਊਗਾ। ਆਪਣੇ ਕੋਲੇ ਹਰਮਨ 99 ਤੇ ਵੈਰਾਈਟੀ ਮਿਲ ਜੂਗੀ। ਇਹ ਵਧੀਆ ਤਰੀਕੇ ਨਾਲ ਆਪਾਂ ਜਿਹਨਾਂ ਦੇਖ ਰੇਖ ਕਰਾਂਗੇ, ਇਹ ਵਧੀਆ ਹੋ ਜਾਣਗੇ।
ਇਹਨਾਂ ਬੂਟਿਆਂ ਦੇ ਦਰਸ਼ਨ ਵੀ ਆਪਾਂ ਨਾਲ ਨਾਲ ਕਰ ਲਈਏ। ਜਿਵੇਂ ਤੁਸੀਂ ਸੇਬ ਦੀ ਵੈਰਾਈਟੀ ਦੱਸੀ ਹੈ, ਠੀਕ ਹੈ, ਇਹ ਵੀ ਦੱਸ ਦਿਓ। ਜਿਵੇਂ ਆੜੂ ਹੈ, ਇਹ ਬੂਟੇ ਵੀ, ਇਹਨਾਂ ਦੇ ਵੀ ਦਰਸ਼ਨ ਕਰਾ ਦਈਏ ਆਪਾਂ ਨਾਲ ਨਾਲ।
ਜਿਵੇਂ ਆਹ ਤੁਸੀਂ ਦੇਖ ਸਕਦੇ ਇਹਦੀ ਹਾਈਟ ਚੈੱਕ ਕਰੋ ਬੂਟੇ ਦੀ ਕਿੰਨੀ ਹਾਈਟ ਹੈ, 7-8 ਫੁੱਟ ਦੇ ਆ, ਮੇਰਾ ਕੱਦ 5'9 ਆ ਤੇ ਤੁਸੀਂ ਹਾਈਟ ਦੇਖੋ। ਇਹ ਸੇਬ ਦਾ ਬੂਟਾ ਹੈਗਾ, ਇਹ ਮੰਨ ਲਓ ਸਾਲ, ਡੇਢ ਸਾਲ, 2 ਸਾਲਾਂ ਦੇ ਵਿੱਚ ਵਿੱਚ ਇਹਨੂੰ ਫਲ ਆ ਜਾਊਗਾ। ਇਹਦੇ ਹਰਮਨ 99 ਵੈਰਾਈਟੀ ਹੈਗੀ। ਇਹਦਾ ਰੇਟ ਆਪਣੇ ਕੋਲ 250 ਤੋਂ ਬੂਟਾ ਸ਼ੁਰੂ ਹੋ ਜਾਂਦਾ ਹੈਗਾ। ਮੰਨ ਲਓ 350, 400 ਰੁਪਈਏ ਦੇ ਵਿੱਚ ਵਿੱਚ ਇਹਦੇ 'ਚ ਇੱਕ ਹੋਰ ਵੈਰਾਈਟੀ ਵੀ ਮਿਲ ਜੂਗੀ ਤੁਹਾਨੂੰ, ਸਾਈਜ਼ ਦੇ ਹਿਸਾਬ ਨਾਲ ਰੇਟ ਹੁੰਦਾ ਇਹਦਾ। ਤੇ ਇਹ ਸੇਬ ਦਾ ਰੇਟ ਆ ਜੀ। ਬਾਕੀ ਜਿਵੇਂ ਹੁਣ ਆਹ ਪਿੱਛੇ ਅੰਬ ਦੀ ਵੈਰਾਈਟੀ ਦੇਖ ਰਹੇ ਹੋ ਤੁਸੀਂ, ਇਹ ਅਮਰਪਾਲੀ ਆ। ਇਹਦੇ ਵਿੱਚ ਆਪਣੇ ਕੋਲ ਬੂਟਾ 250 ਰੁਪਈਏ ਤੋਂ ਸ਼ੁਰੂ ਹੋ ਜਾਂਦਾ। ਅੰਬ ਦੇ ਵਿੱਚ ਆਪਣੇ ਕੋਲ ਸਵਰਨ ਰੇਖਾ, ਥਾਈ ਮੈਂਗੋ, ਅਲਫਾਂਜ਼ੋ, ਲੰਗੜਾ, ਦੁਸ਼ਹਿਰੀ, ਕੇਸਰ, ਬਾਰਾਮਾਸੀ, ਇਹ ਸਾਰੀਆਂ ਅੰਬ ਦੀਆਂ ਵੈਰਾਈਟੀਆਂ। ਜਿਹਨੇ ਇਦੂ ਵੱਡਾ ਸਾਈਜ਼ ਲੈਣਾ ਉਹ ਵੀ ਆਪਣੇ ਕੋਲ ਮਿਲ ਜੂਗਾ। ਵੈਸੇ ਇਹ ਵਧੀਆ ਇਹਨੂੰ ਥੋੜ੍ਹਾ ਅੰਬ ਆ ਜਿਹੜਾ, ਇਹਨੂੰ ਥੋੜ੍ਹੀ ਦੇਖ ਰੇਖ ਦੀ ਵੱਧ ਲੋੜ ਹੁੰਦੀ ਆ। ਜੇ ਆਪਾਂ ਕਹਿ ਦਈਏ ਵੀ ਆਮ ਜਿਵੇਂ ਅਮਰੂਦ, ਕਿੰਨੂ, ਮੌਸਮੀ, ਮਾਲਟੇ ਲਾ ਤੇ, ਉਹ 'ਚ ਥੋੜ੍ਹੀ ਦੇਖ ਰੇਖ ਘੱਟ ਵੀ ਕਰ ਲਾਂਗੇ ਚੱਲ ਜੂ। ਅੰਬ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਦੇਖ ਰੇਖ ਕਰਕੇ ਚਲਾਉਣਾ ਪੈਂਦਾ ਗਾ ਇਹਨੂੰ, ਤੇ ਲਾਉਣ ਦਾ ਢੰਗ ਵੀ ਇਹਦਾ ਸਹੀ ਹੋਣਾ ਚਾਹੀਦਾ, ਫਿਰ ਜਿਹੜਾ ਹੈਗਾ ਅੰਬ ਵਧੀਆ ਆਪਣੇ ਕਾਮਯਾਬ ਹੋ ਜਾਂਦਾ ਗਾ। ਪਰ ਇਹਦੀ ਵੀ ਫਲ ਦੀ ਸਾਡੀ ਗਰੰਟੀ ਹੈ। ਮੰਨ ਕੇ ਚੱਲੋ ਐਤਕੀ ਇਹਨੂੰ ਹੁਣ ਆਹ ਦੇਖ ਸਕਦੇ ਹੋ ਤੁਸੀਂ, ਇਹਨੂੰ ਫੋਟ ਕਰ ਰਿਹਾ ਇਹ, ਤੇ ਇਹਨੇ ਐਤਕੀ ਬੂਰ ਆ ਜਾਊਗਾ, ਐਤਕੀ ਫਲ ਦੇਊਗਾ ਇਹ ਵਾਲਾ ਬੂਟਾ। ਇਹਦੇ 'ਚ ਆਪਣੇ ਕੋਲੇ 8-9 ਵੈਰਾਈਟੀਆਂ ਹੋਰ ਤੁਹਾਨੂੰ ਜਿਹੜੀਆਂ ਅੰਬ ਦੀਆਂ ਮਿਲ ਜਾਣਗੀਆਂ। ਉਸ ਤੋਂ ਬਾਅਦ ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਇੱਧਰ ਹੀ ਆ ਜਾਓ।
ਜਿਵੇਂ ਆਹ ਦੇਖ ਸਕਦੇ ਹੋ ਤੁਸੀਂ, ਇਹ ਨਾਸ਼ਪਾਤੀ ਦਾ ਬੂਟਾ ਆ ਗਿਆ, ਇਹਨੂੰ ਵੀ ਹੁਣ ਤੁਸੀਂ ਫਲਾਵਰਿੰਗ ਤੇ ਆ ਇਹ। ਵੈਸੇ ਮੰਨ ਕੇ ਚੱਲੋ ਇਹਦੇ 'ਚ ਦੋ ਵਰਾਇਟੀਆਂ ਮਿਲ ਜਾਣਗੀਆਂ, ਇੱਕ ਤਾਂ ਗ੍ਰਾਫਟਡ ਹੁੰਦਾ ਗਾ, ਇੱਕ ਬਿਨਾਂ ਗ੍ਰਾਫਟਡ ਤੋਂ, ਦੋਵੇਂ ਇਹ ਮਿਲ ਜਾਣਗੇ। ਬਾਕੀ ਜਿਹੜੀ ਇਹ ਗੱਲਬਾਤ ਆ ਗਈ ਆਪਣੀ, ਆਲੂ ਬੁਖਾਰਾ ਪਿਆ ਗਾ, ਉਹ ਪਰ ਇਹ ਆੜੂ ਪਿਆ ਗਾ, ਇਹਦੀ ਹਾਈਟ ਤੁਸੀਂ ਚੈੱਕ ਕਰ ਸਕਦੇ ਹੋ। ਇਹਦਾ ਰੇਟ ਵੀ ਬਹੁਤ ਜਾਇਜ਼ ਹੋਊਗਾ, ਮੰਨ ਕੇ ਚੱਲੋ 160 ਕੁ ਰੁਪਈਆਂ ਦੇ ਵਿੱਚ ਇਹਦਾ ਰੇਟ ਹੋਊਗਾ। ਇਹਦੇ ਵਿੱਚ ਵਰਾਇਟੀਆਂ ਆਈਆਂ ਤਿੰਨ ਚਾਰ, ਜਿਵੇਂ ਆਲੂ ਬੁਖਾਰੇ ਦੇ ਵਿੱਚ ਸੈਂਟਾ ਰੋਜ਼ ਮਿਲ ਜੂ, ਕਾਲਾ ਅੰਮ੍ਰਿਤਸਰੀ ਮਿਲ ਜੂਗਾ, ਰੈੱਡ ਲੀਫ ਮਿਲ ਜੂਗਾ, ਇਹ ਸਤਲੁਜ ਪਰਪਲ ਹੈਗਾ। ਇਹਦੇ ਵਿੱਚ ਤੁਹਾਨੂੰ ਆੜੂ ਦੇ ਵਿੱਚ ਵੀ ਜਿਵੇਂ ਆਹ ਦੇਖ ਸਕਦੇ ਆ, ਇਹ ਸ਼ਾਨੇ ਪੰਜਾਬ ਆ ਤੇ ਸਰਬਤੀ ਤੇ ਪ੍ਰਭਾਤ, ਤਿੰਨ ਵਰਾਇਟੀਆਂ ਮਿਲ ਜਾਣਗੀਆਂ। ਇਹਦੀ ਹਾਈਟ ਤੁਸੀਂ ਖੁਦ ਹੀ ਚੈੱਕ ਕਰ ਸਕਦੇ ਹੋ। ਇਹ ਫਰੂਟਿੰਗ ਤੇ ਆ ਜਿਹੜੇ ਇਹਨੂੰ ਹੁਣ ਜਿਹੜਾ ਹੈਗਾ ਫੁੱਲ ਆ ਜਾਣੇ ਆ, ਕਿਉਂਕਿ ਜਿਹੜੇ ਇਹ ਤੋਂ ਪਹਿਲਾਂ ਵਾਲੇ ਦਿਨ ਹੁੰਦੇ ਆ, ਕੋਈ ਵੀ ਬੂਟਾ ਤੁਸੀਂ ਦੇਖੋਗੇ ਉਹਦੇ ਉੱਤੇ ਪੱਤਾ ਨਾ ਹੋਊਗਾ। ਹੁਣ ਜਿਹੜੇ ਇਹ ਦਿਨ ਹੁੰਦੇ ਆ ਤੇ ਪੱਤਾ ਵੀ ਆਊਗਾ ਤੇ ਇਹ ਤੇ ਫੁੱਲ ਵੀ ਆਉਣੇ ਸ਼ੁਰੂ ਹੋ ਜਾਣਗੇ, ਜਿਵੇਂ ਵਿੱਚ ਵਿੱਚ ਤਾਂ ਬੂਟਿਆਂ ਦੇ ਆਏ ਤੁਸੀਂ ਦੇਖ ਸਕਦੇ ਆ। ਇਹਦੇ ਵਿੱਚ ਆਪਣੇ ਕੋਲੇ ਹੁਣ ਜੇ ਆਪਾਂ ਵੀਡੀਓ ਜ਼ਿਆਦਾ ਲੰਮੀ ਬਣਾਵਾਂਗੇ ਤਾਂ ਬਹੁਤ ਵੱਡੀ ਬਣ ਜਾਣੀ ਆ, ਉਹਦੇ ਵਿੱਚ ਫਿਰ ਦੇਖਣ ਵਾਲਾ ਵੀ ਉਹ ਕਰ ਜਾਂਦਾ ਗਾ ਵੀ ਐਡੀ ਲੰਮੀ ਵੀਡੀਓ ਨੂੰ। ਉਹਦੇ ਵਿੱਚ ਤੁਸੀਂ ਇਹਦੇ ਵਿੱਚ ਤੁਹਾਨੂੰ ਹੋਰ ਵਰਾਇਟੀਆਂ। ਇਹ ਜਿਵੇਂ ਹੁਣ ਬਦਾਮ ਦਾ ਬੂਟਾ ਤੁਹਾਨੂੰ ਮੈਂ ਗੱਲ ਕਰੀ ਸੀ, ਇਹਦੀ ਫਲ ਦੀ ਗਰੰਟੀ ਹੋਊਗੀ। ਇਹ ਕਲਮੀ ਬਦਾਮ ਆ, ਇਹਨੂੰ 2-2.5 ਸਾਲ ਦੇ ਵਿੱਚ ਵਿੱਚ ਫਲ ਆਜੂ। ਆ ਪਹਿਲਾਂ ਵੀ ਜਾਂਦਾ ਹੁੰਦਾ, ਪਰ ਅਸੀਂ ਪਹਿਲਾਂ ਹੀ ਕਹਿ ਕੇ ਦਿੰਦੇ ਹਾਂ ਅਗਲੇ ਨੂੰ 2-2.5 ਸਾਲ, ਕਿਉਂਕਿ ਆਪਣੀ ਦੇਖ ਰੇਖ ਜਿਹੋ ਜਿਹਾ ਬੰਦਾ ਉਹੋ ਜਿਹਾ ਬੂਟੇ ਨੇ ਚੱਲਣਾ। ਬੂਟਾ ਤੁਹਾਡੇ ਘਰੇ ਜਾ ਕੇ ਗਰੋਥ ਕਰਨ ਲੱਗ ਗਿਆ, ਫਲ ਦੇਊਗਾ। ਇਹ ਬਦਾਮ ਆ, ਇਹਦਾ ਜਿਹੜਾ ਬਦਾਮ ਆਪਣੇ ਕੋਲੇ ਕਈ ਹੁੰਦਾ ਵੀ ਕੌੜਾ ਹੋਊਗਾ ਵਿੱਚੋਂ, ਇਹ ਕੌੜੇ ਵਾਲਾ ਨਹੀਂ ਗਾ ਵਿੱਚੋਂ, ਇਹ ਬਾਹਰੋਂ ਆੜੂ ਵਰਗੇ ਹੋਊਗਾ, ਵਿੱਚ ਗਿਰੀ ਨਿਕਲਦੀ ਹੈ ਇਹਦੇ। ਇਹ ਬਦਾਮ ਦਾ ਬੂਟਾ, ਇਹ ਤੁਸੀਂ ਇਹ ਵੀ ਲਿਜਾ ਸਕਦੇ ਹੋ ਸਾਡੇ ਤੋਂ। ਜਿਵੇਂ ਆਹ ਐਵਾਕਾਡੋ ਦਾ, ਇਹ ਹਾਸ਼ ਵਰਾਇਟੀ ਆ, ਇਹ ਆਪਾਂ 520 ਕੁ ਰੁਪਈਆਂ ਦੇ ਵਿੱਚ ਹੀ ਬੂਟਾ ਦੇ ਦਿੰਦਾ। ਇਹ ਵਧੀਆ ਤਿਆਰ ਕਰਵਾਇਆ ਹੋਇਆ ਬੂਟਾ, ਇਹ ਨਹੀਂ ਗਾ ਮੰਨ ਲਓ ਵੀ ਉਹੀ ਦੇਸੀ ਬੂਟਾ। ਇਹ ਤੁਸੀਂ ਦੇਖ ਸਕਦੇ ਹੋ ਗ੍ਰਾਫਟਡ ਬੂਟਾ, ਇਹ ਐਵਾਕਾਡੋ ਆ, ਐਵਾਕਾਡੋ ਵੀ ਤੁਹਾਨੂੰ ਮਿਲ ਜੂਗਾ, ਇਹ ਹਾਸ਼ ਵਰਾਇਟੀ ਮਿਲ ਜੂਗੀ ਤੁਹਾਨੂੰ ਓਰੀਜਨਲ। ਤੇ ਬਾਕੀ ਤੁਸੀਂ ਜਿਵੇਂ ਕਟਹਲ ਲਕਾਟ ਹੋ ਗਿਆ, ਸਟਾਰ ਫਰੂਟ ਹੋ ਗਿਆ, ਸੀਤਾਫਲ, ਇਹ ਵੀ ਸਾਰੇ ਆਪਣੇ ਕੋਲ ਤੁਹਾਨੂੰ ਉਪਲਬਧ ਮਿਲਣਗੇ। ਇਹ ਨਹੀਂ ਕੋਈ ਵੀ ਬੂਟਾ ਜਿਹੜਾ ਤੁਸੀਂ ਕਹੋਗੇ ਉਹ ਤੁਹਾਨੂੰ ਇੱਥੋਂ ਮਿਲ ਜਾਣਾ ਗਾ। ਜਿਵੇਂ ਬਾਕੀ ਮੈਂ ਤੁਹਾਨੂੰ ਅੰਗੂਰਾਂ ਦੀਆਂ ਬੇਲਾਂ ਵੀ ਦੱਸੀਆਂ, ਲੰਮੇ ਅੰਗੂਰਾਂ ਵਾਲੀ ਵੀ ਮਿਲ ਜੂਗੀ। ਬਾਕੀ ਹੋਰ ਵੀ ਤੁਸੀਂ ਲੀਚੀ ਹੋ ਗਈ ਜਿਵੇਂ, ਤੇ ਹੋਰ ਸਾਰੇ ਬੂਟੇ ਮਿਲ ਜਾਣਗੇ ਤੁਹਾਨੂੰ। ਪਰ ਜਿਹੜੇ ਮੇਨ ਹੁੰਦੇ ਆ, ਜ਼ਿਆਦੇ ਆਪਣੇ ਚੱਲਦੇ ਆ, ਉਹ ਆਪਣੇ ਨਵੇਂ ਬੰਦੇ ਵਾਸਤੇ ਬੂਟੇ ਤਾਂ ਤੁਸੀਂ ਅਮਰੂਦ, ਕਿੰਨੂ, ਮੌਸੰਮੀ, ਮਾਲਟਾ, ਆੜੂ, ਬਦਾਮ, ਆੜੂ ਹੋ ਗਿਆ, ਆਲੂ ਬੁਖਾਰਾ, ਬੱਗੂ ਗੋਸ਼ਾ, ਇਹ ਤੁਸੀਂ ਇਹ ਲਾਓ ਜ਼ਿਆਦੇ, ਕਿਉਂਕਿ ਨਵਾਂ ਬੰਦਾ ਜੇ ਇਹ ਚੀਜ਼ਾਂ ਲਾਊਗਾ, ਇਹਨੂੰ ਥੋੜ੍ਹਾ ਜਿਹਾ ਜਿੱਥੇ ਚੀਕੂ ਹੋ ਗਿਆ ਉੱਥੇ ਐਵਾਕਾਡੋ ਹੋ ਜਾਊਗਾ। ਜਿੱਥੇ ਚੀਕੂ ਦਾ ਬੂਟਾ ਹੁੰਦਾ ਨਾ, ਉੱਥੇ ਐਵਾਕਾਡੋ ਹੋ ਜਾਂਦਾ। ਜਦੋਂ ਟੈਂਪਰੇਚਰ 25-30 ਤੋਂ ਵੱਧ ਗਿਆ, ਉਦੋਂ ਇਹਨੂੰ ਥੋੜ੍ਹਾ ਜਿਹਾ ਗ੍ਰੀਨ ਨੈਟ ਪਾਉਣਾ ਪਊ ਉੱਤੇ ਇਹਦੇ, ਜਾਂ ਜਿੱਥੇ ਤੁਹਾਡੇ ਦਰਖਤ ਲੱਗਿਆ ਹੋਇਆ ਵੱਡਾ, ਉਹਦੀ ਤੁਸੀਂ ਛਾਵੇਂ ਵੀ ਇਹਨੂੰ ਲਾ ਸਕਦੇ ਹੋ। ਇਹ ਥੋੜ੍ਹਾ ਜਿਹਾ ਗਰਮੀ ਵਿੱਚ ਸਰਵਾਈਵ ਨਹੀਂ ਕਰਦਾ। ਜਦੋਂ ਕੇਰਾ ਬੂਟਾ ਆਪਾਂ ਬਹਾਲ ਕਰ ਲਿਆ ਸਾਲ 2 ਸਾਲ, ਉਸ ਤੋਂ ਬਾਅਦ ਬੂਟਾ ਇਹਨੂੰ ਕੁਛ ਨਹੀਂ ਹੁੰਦਾ, ਵਧੀਆ ਹੋ ਜਾਂਦਾ ਹੈਗਾ। ਅਸੀਂ ਲੱਗੇ ਵੀ ਦੇਖੇ ਆ ਪੁਰਾਣੇ ਬੂਟੇ, ਅਸੀਂ ਖੁਦ ਵੀ ਲਾਏ ਹੋਏ ਆ ਹੁਣ ਇਹ। ਹੁਣ ਮੈਂ ਉਹ ਤੁਹਾਨੂੰ ਦਿਖਾ ਨਹੀਂ ਸਕਦਾ ਕਿਉਂਕਿ ਉਹ ਘਰੇ ਆ, ਤੇ ਇਸ ਕਰਕੇ ਤੁਸੀਂ ਇਹ ਬੂਟੇ ਵੀ ਲਗਾ ਸਕਦੇ ਹੋ।
ਜੀ।
ਜਿਵੇਂ ਆਹ ਤੁਸੀਂ ਦੇਖ ਸਕਦੇ ਹੋ, ਇਹ ਤਾਂ ਸੇਬ ਦੀ ਵੈਰਾਈਟੀ ਆ ਗਈ ਅੰਨਾ ਤੇ ਇਹ ਆਪਣਾ ਆੜੂ ਆ ਗਿਆ। ਤੇ ਇਹਦੇ ਵਿੱਚ ਤੁਸੀਂ ਸਾਡੇ ਕੋਲ ਕੋਈ ਵੀ ਜਿਵੇਂ ਸੀਤਾਫਲ ਹੋ ਗਿਆ, ਸਟਾਰ ਫਰੂਟ ਹੋ ਗਿਆ, ਕਟਹਲ, ਕਾਠ, ਸੇਬ, ਬਦਾਮ ਦੇ ਬੂਟੇ ਵੀ ਉਹ ਪਿੱਛੇ ਪਏ ਆ, ਉਹਦੀ ਵੀ ਹਾਈਟ ਏਡੀ ਏਡੀ ਮਿਲੂਗੀ ਤੁਹਾਨੂੰ ਬਦਾਮ। ਉਹਦੀ ਵੀ ਮੰਨ ਕੇ ਚੱਲੋ ਤੁਸੀਂ ਰੇਟ 250 ਰੁਪਈਏ ਦਾ ਬਦਾਮ ਦਾ ਬੂਟਾ ਮਿਲ ਜੂਗਾ ਵਧੀਆ ਹਾਈਟ ਵਾਲਾ। ਤੇ ਫਲ ਦੀ ਸਾਡੀ ਗਰੰਟੀ ਹੋਊਗੀ, ਇਹ ਨਹੀਂ ਗਾ ਵੀ ਮੰਨ ਲਓ ਬੂਟਾ ਲੱਗਿਆ ਰਹੇ ਤੇ 5 ਸਾਲ ਹੋ ਗਏ ਲੱਗੇ ਨੂੰ ਫਲ ਹੀ ਨਾ ਲੱਗੇ। ਜਿਹੜੇ ਹੁਣ ਮੰਨ ਲਓ ਕਈ ਬੂਟੇ ਤਾਂ ਇਹੋ ਜਿਹੇ ਆ ਜਿਨ੍ਹਾਂ ਨੂੰ ਫਲ ਆਇਆ ਹੀ ਹੋਇਆ ਗਾ, ਜਿਵੇਂ ਹੁਣ ਚੱਕਣਾ ਗਾ ਆਹ ਦਿਨਾਂ ਦੇ ਵਿੱਚ। ਤੇ ਕਈ ਬੂਟੇ ਇਹ ਇਹੋ ਜਿਹੇ ਆ ਵੀ ਜਿਹੜੇ ਸਾਲ ਦੇ ਵਿੱਚ ਵਿੱਚ ਦੇ ਦੇਣਗੇ, ਕਈਆਂ ਨੂੰ 2-3 ਸਾਲ ਲੱਗਣਗੇ, ਉਹ ਅਸੀਂ ਕਹਿ ਕੇ ਦਿੰਦੇ ਹਾਂ। ਤੇ ਬਾਕੀ ਜਿਹੜਾ ਕੇਅਰ ਦਾ ਹੁੰਦਾ, ਕਿਉਂਕਿ ਇਹ ਜਾਨ ਵਾਲੀਆਂ ਚੀਜ਼ਾਂ ਗਾ। ਹੁਣ ਤੁਸੀਂ ਕਣਕ ਝੋਨੇ 'ਤੇ ਲਾ ਲਓ, ਉਹਨਾਂ ਨੂੰ ਆਪਾਂ ਜੇ ਇੱਕ ਵਾਰੀ ਬੀਜਤਾ, ਉਸ ਤੋਂ ਬਾਅਦ ਉਹਨੂੰ ਆਪਾਂ ਰੇਹਾਂ ਸਪਰੇਆਂ ਕਿੰਨੀਆਂ ਕਰਦੇ ਹਾਂ। ਤੇ ਫਲਦਾਰ ਬੂਟੇ ਦਾ ਆਪਣਾ ਮਨ ਦੇ ਵਿੱਚ ਇਹੀ ਹੁੰਦਾ ਵੀ ਕੇਰਾਂ ਬੂਟਾ ਲਾ ਦਿਓ, ਬਸ ਉਹ ਸਾਨੂੰ ਫਲ ਦੇ ਦੇ, ਸਾਨੂੰ ਕਰਨਾ ਕੁਛ ਨਾ ਪਵੇ। ਪਰ ਇਹਦੇ 'ਚ ਮੇਨ ਗੱਲਾਂ ਤੁਹਾਨੂੰ ਧਿਆਨ ਰੱਖਣਾ ਪੈਣੀਆਂ। ਪਹਿਲਾਂ ਤਾਂ ਟੋਏ ਦੀ, ਜਿਹੜਾ ਟੋਆ ਪੱਟਣਾ ਆਪਣਾ ਕੀ ਹੁੰਦਾ ਗਾ, ਆਪਾਂ ਟੋਆ ਪੱਟਦੇ ਹਾਂ ਤੇ ਜਿਹੜੀ ਉਤਲੀ ਉਪਜਾਊ ਮਿੱਟੀ ਹੁੰਦੀ ਆ 6 ਇੰਚ, ਉਹ ਆਪਾਂ ਟੋਏ ਦੇ ਆਸੇ ਪਾਸੇ ਲਾ ਦਿੰਦੇ ਹਾਂ ਤੇ ਜਿਹੜੀ ਥੱਲੇ ਵਾਲੀ ਮਿੱਟੀ ਹੁੰਦੀ ਆ ਉਹਦੇ ਵਿੱਚ ਬੂਟਾ ਲਾ ਦਿੰਦੇ ਹਾਂ। ਥੱਲੇ ਵਾਲੀ ਮਿੱਟੀ ਜਿਹੜੀ ਹੁੰਦੀ ਆ ਉਨੀ ਉਪਜਾਊ ਨਹੀਂ ਹੁੰਦੀ ਜਿੰਨੀ ਉਤਲੀ ਉਪਜਾਊ ਹੁੰਦੀ ਆ। ਕੋਈ ਵੀ ਵਾਹਣ ਤੁਸੀਂ ਝੋਨੇ ਵਾਲਾ, ਕਣਕ ਵਾਲਾ ਦੇਖ ਲਓ, ਉਹਨੂੰ 6 ਇੰਚ ਚੱਕ ਦਿਓ ਤੇ ਥੱਲੇ ਵਾਲੀ 'ਚ ਜਿਹੜੀ ਫਸਲ ਘੱਟ ਹੋਊਗੀ। ਇਸੇ ਕਰਕੇ ਜਿਹੜਾ ਆਪਾਂ ਟੋਆ ਪੱਟਣਾ ਗਾ, ਤੁਸੀਂ 2 ਫੁੱਟ ਡੂੰਘਾ ਤਾਂ ਪੱਟਣਾ ਹੀ ਪੱਟਣਾ, ਵੈਸੇ 3 ਫੁੱਟ ਡੂੰਘਾ 3 ਫੁੱਟ ਚੌੜਾ ਪੱਟਣਾ ਹੁੰਦਾ। ਉਹਦੇ ਜਿਹੜੀ ਉੱਪਰਲੀ ਮਿੱਟੀ 1 ਫੁੱਟ ਉਹਨੂੰ ਇੱਕ ਪਾਸੇ ਰੱਖ ਲਓ, ਜਿਹੜੀ ਥੱਲੇ ਵਾਲੀ ਮਿੱਟੀ ਹੈਗੀ ਆ ਉਹਨੂੰ ਤੁਸੀਂ ਪਾਸੇ ਰੱਖ ਦਿਓ, ਵਿੱਚ ਨਹੀਂ ਪਾਉਣੀ। ਉਹਦੀ ਥਾਂ 'ਤੇ ਤੁਸੀਂ ਵਾਹਣ ਦੀ ਮਿੱਟੀ ਉਪਜਾਊ ਲਿਆਓ, ਉਹਦੇ ਵਿੱਚ ਜੇ ਤਾਂ ਤੁਸੀਂ ਆਪਣਾ ਇਹ ਸਵਾਲ ਹੁੰਦਾ ਵੀ ਰੂੜੀ ਪਾਉਣੀ ਆ ਸੁੱਕੀ, ਗੋਬਰ ਦੀ ਖਾਦ ਸੁੱਕੀ ਪਾ ਲਓ, ਉਹ ਗਿੱਲੀ ਨਾ ਹੋਵੇ, ਉਹਨੂੰ ਪਾ ਕੇ ਉਹਨੂੰ ਮਿਕਸ ਕਰਕੇ ਤੇ ਪਾਣੀ ਦਾ ਭਰ ਦਿਓ ਬੂਟਾ, ਵਿੱਚ 5-10 ml chloro ਪਾ ਦਿਓ। ਉਹ ਤੋਂ ਬਾਅਦ ਜਦੋਂ ਬੱਤਰ ਆ ਗਿਆ, ਉਹ ਤੋਂ ਬਾਅਦ ਫਿਰ ਬੂਟਾ ਲਾਉਣਾ। ਤੇ ਜੇ ਆਪਣਾ ਮਨ ਆ ਵੀ ਸਾਡਾ ਵੀ ਇੰਨਾ ਸਬਰ ਹੈ ਨਹੀਂ ਆਪਣੇ ਦੇ ਵਿੱਚ ਵੀ ਜਾਂ ਨਾਲ ਦੀ ਨਾਲ ਅਸੀਂ ਬੂਟਾ ਲੈ ਕੇ ਜਾਣਾ, ਵੀ ਨਾਲ ਦੀ ਨਾਲ ਵੀ ਅੱਜ ਬੂਟਾ ਲੈ ਗਿਆ ਤੇ ਅੱਜ ਹੀ ਲਾਉਣਾ, ਤਾਂ ਤੁਸੀਂ ਵਰਮੀ ਕੰਪੋਸਟ ਜਿਹਨੂੰ ਗੜੋਇਆਂ ਦੀ ਖਾਦ ਕਹਿੰਦੇ, ਉਹ ਬੂਟਾ ਉਹ ਪਾਓ। ਉਹਦੇ ਵਿੱਚ ਇਸੇ ਤਰੀਕੇ ਨਾਲ ਹੀ ਜੇ ਆਪਾਂ ਰੂੜੀ ਦੀ ਖਾਦ ਗੋਬਰ ਦੀ ਮਿਲਾਉਣੇ ਆ, ਉਹਦੇ ਵਿੱਚ 3-4 ਕਿੱਲੋ ਜਿਹੜੀ ਇਹਦੀ ਵਰਮੀ ਕੰਪੋਸਟ ਮਿਲਾਓ ਤੇ ਉਹਦੇ ਨਾਲ ਉਹਦੇ ਵਿੱਚ ਫਿਰ ਬੂਟਾ ਨਾਲ ਦੀ ਨਾਲ ਹੀ ਲੱਗ ਜੂਗਾ। ਬਾਕੀ ਜੇ ਇਹਦੇ ਵਿੱਚ ਆਪਾਂ ਡਿਟੇਲ ਵਿੱਚ ਜਾਣਕਾਰੀ ਲੈਣੀ ਹੈ ਤਾਂ ਉਹ ਆਪਣੇ ਦੇ ਚੈਨਲ 'ਤੇ ਪਾਈਆਂ ਹੋਈਆਂ ਵੀਡੀਓ ਪਹਿਲਾਂ ਵੀ, ਹੁਣ ਵੀ ਪਾਉਣੀ ਆ ਮੈਂ, ਉਹ 'ਤੇ ਤੁਹਾਨੂੰ ਮਿਲ ਜੂਗੀ, ਕਿਉਂਕਿ ਅਲੱਗ ਵਿਸ਼ਾ ਆ ਗਿਆ ਇਹਦੇ ਬਾਰੇ। ਬਾਕੀ ਇਹਦੇ ਵਿੱਚ ਤੁਹਾਡੇ ਫੰਗੀਸਾਈਡ ਦੀਆਂ ਜਿਹੜੀਆਂ ਸਪਰੇਆਂ ਕਰਨੀਆਂ ਪੈਣਗੀਆਂ ਤੁਹਾਨੂੰ, ਗਰਮੀ ਤੋਂ ਵੀ ਪਹਿਲੇ 2 ਸਾਲ ਬੂਟੇ ਨੂੰ ਦੇਖ ਰੇਖ ਕਰਨੀ ਪਊ। ਜ਼ਿਆਦਾ ਆਪਾਂ ਘਰਾਂ ਦੇ ਵਿੱਚ ਹੀ ਬੂਟੇ ਲਾਉਂਦੇ ਹੁੰਦੇ ਹਾਂ, ਆਪਣੇ ਥੱਲੇ ਲੌਕਟੇਲਾਂ ਲੱਗੀਆਂ ਹੁੰਦੀਆਂ ਤੇ ਬੂਟਾ ਲਾ ਦਿੰਦੇ, ਥੋੜ੍ਹਾ ਉਹਦੇ ਵਿੱਚ ਦੇਖ ਰੇਖ ਆਪਾਂ ਨੂੰ ਵੱਧ ਕਰਨੀ ਪੈਂਦੀ ਹੈ। ਜਿਹੜਾ ਮੌਸਮ ਆ ਗਿਆ ਬਾਹਰ ਦਾ ਖੇਤਾਂ ਦਾ, ਉਹਦੇ ਵਿੱਚ ਬੂਟਾ ਆਸਾਨੀ ਨਾਲ ਹੋ ਜਾਊਗਾ, ਉਹਦਾ ਕੋਈ ਚੱਕਰ ਨਹੀਂ ਗਾ। ਉਹਦੇ ਵਿੱਚ ਤੁਹਾਨੂੰ ਘੱਟ ਕੇਅਰ ਕਰਨ ਦੀ ਲੋੜ ਹੁੰਦੀ ਹੈ, ਆਪਣੇ ਆਸੇ ਪਾਸੇ ਖਾਦ ਆਪਾਂ ਪਾਉਣੀ ਹੁੰਦੀ ਉਹ ਖੇਤ ਉਹਨੂੰ ਪੈ ਜਾਂਦੀ ਹੈ। ਇਸ ਕਰਕੇ ਚੰਗੇ ਤਰੀਕੇ ਨਾਲ ਤੁਸੀਂ ਫਲਦਾਰ ਬੂਟਾ ਲਾਓ ਜੇ ਕਾਮਯਾਬ ਕਰਨਾ ਤਾਂ, ਤੇ ਤੁਹਾਨੂੰ ਫਲ ਵੀ ਦੇਊਗਾ। ਇਹ ਨੀ ਗਾ ਵੀ ਬੂਟਾ ਇਹ ਹੁੰਦਾ ਆਪਣਾ ਕਈਆਂ ਦੇ ਹੁਣ ਮੰਨ ਲਓ 3-3 4-4 ਸਾਲ ਦੇ ਉੱਥੇ ਦੇ ਉੱਥੇ ਬੂਟੇ ਖੜ੍ਹੇ, ਉਹਨੂੰ ਪਾਉਂਦੇ ਕੁਛ ਨਹੀਂ। ਆਪਣਾ ਬਸ ਇਹ ਹੁੰਦਾ ਜਿਹੜੀਆਂ ਆਪਣੇ ਪਿੰਡਾਂ ਦੇ ਵਿੱਚ ਪਾਉਣ ਆਉਂਦੇ ਹੈਗੇ, ਉਹ ਤਿੰਨ ਤਿੰਨ ਚਾਰ ਚਾਰ ਪੁੜੀਆਂ ਪਾ ਜਾਂਦੇ ਆ, ਉਹਦੀ ਕੋਈ ਵੈਲਿਊ ਨਹੀਂ ਗੀ, ਉਹ ਬੇਕਾਰ ਚੀਜ਼ਾਂ, ਉਹਦੇ ਵਿੱਚ ਕੋਈ ਤੱਤ ਨਹੀਂ ਗਾ। ਉਹ ਬਹੁਤ ਸਸਤੀ ਆ, ਉਹ ਆਪਾਂ ਕਿਸੇ ਦੇ ਰੁਜ਼ਗਾਰ 'ਤੇ ਲੱਤ ਨਹੀਂ ਮਾਰਦੇ ਗੇ, ਉਹਦੇ ਬਹੁਤ ਸਸਤੀ ਚੀਜ਼ ਆ ਉਹ, ਸਾਨੂੰ ਉਹਦੇ ਬਾਰੇ ਪਤਾ। ਜੇ ਪਾਉਣੀ ਆ ਵਰਮੀ ਕੰਪੋਸਟ ਪਾਓ, ਜਾਂ ਤੁਸੀਂ ਕੈਲਸ਼ੀਅਮ ਨਾਈਟ੍ਰੇਟ, ਬੋਰਨ, ਜਿਹੜੀ DAP, potash, ਚੰਗੇ ਯਾਰਾਂ ਦੇ ਪ੍ਰੋਡਕਟ ਆਉਂਦੇ ਆ, ਉਹ ਪਾਓ ਤੁਸੀਂ ਮਿਲਾ ਕੇ, ਜਾਂ ਤੁਸੀਂ ਇਕੱਲੀ ਵਰਮੀ ਪਾ ਸਕਦੇ ਹੋ। ਵਧੀਆ ਚੀਜ਼ਾਂ ਨਾਲ ਤੁਸੀਂ ਬੂਟੇ ਨੂੰ ਪਾਓ ਅਤੇ ਐਵੇਂ ਤੁਸੀਂ ਇਹਦੇ ਬਾਰੇ ਜਿਹੜੇ ਨੌਲੇਜ ਰੱਖੋ, ਫਿਰ ਜਿਹੜਾ ਬੂਟਾ ਕਾਮਯਾਬ ਹੋ ਜਾਊਗਾ। ਜੇ ਆਪਾਂ ਹੁਣ ਆਸੇ ਪਾਸੇ ਉਹਦੀ ਸੁਣ ਲਈ, ਉਹ ਪਾਤਾ ਉਹ ਪਾਤਾ, ਉਹਦੇ ਵੀ ਤਰੀਕਾ ਹੋਣਾ ਚਾਹੀਦਾ। ਜਿਵੇਂ ਹੁਣ ਕਈ ਹੁਣ ਖਲ ਸੁਣ ਲੈਂਦੇ, ਸਿੱਧੀ ਖਲ ਹੀ ਪਾ ਦਿੰਦੇ ਆ, ਉਹਦਾ ਬੂਟਾ ਮੱਚ ਜਾਂਦਾ ਗਾ, ਉਹਦਾ ਵੀ ਤਰੀਕਾ ਹੈਗਾ। ਉਹਦਾ ਫਿਰ ਆਪਣਾ ਉਹੀ ਵਿਸ਼ਾ ਆ ਗਿਆ ਵੀ ਉਹਦੇ 'ਚ ਲੰਮਾ ਵਿਸ਼ਾ, ਉਹਦੇ 'ਚ ਮੰਨ ਲਓ 1 ਕਿੱਲੋ ਖਲ ਨੂੰ 10 ਲੀਟਰ ਪਾਣੀ 'ਚ ਰੱਖਣਾ, ਉਹਦਾ ਵਿਸ਼ਾ ਅਲੱਗ ਆ ਗਿਆ। ਇਸ ਕਰਕੇ ਤੁਸੀਂ ਫਲਦਾਰ ਬੂਟੇ ਜੇ ਲੈ ਕੇ ਜਾਣਾ ਚਾਹੁੰਦੇ ਆ ਤਾਂ ਆਪਣਾ ਪਿੰਡ ਕੌਣੀ ਆ, ਜ਼ਿਲ੍ਹਾ ਮੁਕਤਸਰ ਆ, ਦੋਦੇ ਦੇ ਨਾਲ ਪਿੰਡ ਆ। ਚੰਗੀ ਸੋਚ ਚੰਗੀ ਖੇਤੀ ਗੂਗਲ ਮੈਪ 'ਤੇ ਸਰਚ ਕਰਕੇ ਸਾਡੀ ਲੋਕੇਸ਼ਨ ਆ ਜੂਗੀ ਅਤੇ ਸਾਡੇ ਕੋਲੋਂ ਫਲਦਾਰ ਬੂਟਾ ਹਰੇਕ ਵਰਾਇਟੀ ਤੁਹਾਨੂੰ ਮਿਲ ਜੂਗੀ। ਤੁਹਾਨੂੰ ਇੱਥੇ ਆ ਕੇ ਨਿਰਾਸ਼ ਨਹੀਂ ਹੋਣਾ ਪੈਣਾ ਵੀ ਆਹ ਬੂਟਾ ਨਹੀਂ ਮਿਲਿਆ ਤੁਹਾਨੂੰ। ਹਰੇਕ ਵਰਾਇਟੀ ਤੁਹਾਨੂੰ ਪਤਾ ਹੀ ਅੱਜ ਵੀ ਗੱਡੀ ਆਈ ਆ ਅਤੇ ਆਪਣੇ ਕੋਲ ਵਾਹਿਗੁਰੂ ਦੀ ਕਿਰਪਾ ਨਾਲ ਹਫ਼ਤੇ ਬਾਅਦ ਗੱਡੀ ਨਵੀਂ ਆ ਜਾਂਦੀ ਹੈ। ਜਦੋਂ ਪਹਿਲਾਂ ਸੀਗੀਆਂ ਦੋ ਗੱਡੀਆਂ ਆਈਆਂ, ਹੁਣ ਤੀਜੀ ਗੱਡੀ ਆਈ ਆ। ਆਹ ਪਿੱਛੇ ਤੁਸੀਂ ਦੇਖ ਸਕਦੇ ਹੋ ਕਿੰਨੂ, ਮਸੰਮੀ, ਜਿਹੜਾ ਗਰਮੀ ਵਾਲਾ ਨਿੰਬੂ ਆ ਉਹ ਵੀ ਮਿਲ ਜੂਗਾ। ਹਰੇਕ ਵਰਾਇਟੀ ਤੁਹਾਨੂੰ ਜਿਹੜੇ ਆਪਣੇ ਕੋਲ ਮਿਲ ਜੂਗੀ।
ਸਭ ਤੋਂ ਵੱਡੀ ਗੱਲ ਨਾ ਕਿਸਾਨ ਭਰਾਵੋ ਇਹ ਹੈ ਵੀ ਤੁਸੀਂ ਇਹ ਦੇਖੋ ਵੀ ਹੁਕਮ ਰਾਜ ਜੀ ਕਿੰਨੀ ਜਾਣਕਾਰੀ ਰੱਖਦੇ ਆ। ਇਹ ਬੂਟੇ ਤੁਹਾਡੇ ਘਰਾਂ ਦੇ ਵਿੱਚ 100% ਚੱਲਣਗੇ, ਬਾਈ ਦੀ ਗਰੰਟੀ ਹੈ। ਕਿਉਂ ਗਰੰਟੀ ਹੈ? ਕਿਉਂਕਿ ਬਾਈ ਜੀ ਨੇ ਤੁਹਾਨੂੰ ਠੇਠ ਪੰਜਾਬੀ ਦੇ ਵਿੱਚ ਸਮਝਾਉਣਾ ਹੀ ਆਏ ਆ ਵੀ ਤੁਸੀਂ ਅੱਧੇ ਡਾਕਟਰ ਬਣ ਜਾਓਗੇ ਬੂਟਿਆਂ ਵਾਲੇ। ਕਿਉਂ? ਕਿਉਂਕਿ ਬੜੀ ਚੰਗੇ ਤਰੀਕੇ ਦੇ ਨਾਲ ਤੁਹਾਨੂੰ ਤੁਹਾਡੇ ਬੂਟੇ ਦੀ, ਜਿਹੜਾ ਬੂਟਾ ਤੁਸੀਂ ਫਲਦਾਰ ਲਾਉਣਾ ਹੈ, ਖਾਸ ਕਰਕੇ ਆ ਮਾਰਚ ਮਹੀਨੇ ਵਿੱਚ ਲੱਗਣ ਵਾਲਾ ਬੂਟਾ ਜਿਹੜਾ ਵੀ ਲਾਓਗੇ, ਫਲ ਉਹਦੇ ਤੋਂ ਤੁਸੀਂ ਤਾਂ ਹੀ ਖਾਓਗੇ। ਬਾਈ ਦੀਆਂ ਚਾਰ ਕੁ ਗੱਲਾਂ ਤੇ ਗੌਰ ਕਰ ਲਿਓ ਵੀ ਟੋਇਆ ਕਿਵੇਂ ਪੱਟਣਾ ਤੇ ਉਹਦੀ ਫਿਰ ਸੇਵਾ ਸੰਭਾਲ ਕਿਵੇਂ ਕਰਨੀ ਹੈ। ਮੈਨੂੰ ਲੱਗਦਾ ਵੀ ਇਹ ਜਾਣਕਾਰੀ ਜਿਹੜੀ ਬਾਈ ਦਿੰਦੇ ਆ ਨਾ, ਇੱਥੇ ਇਕੱਲਾ ਬੂਟਾ ਨਹੀਂ ਵੇਚਦੇ, ਤੁਹਾਡੇ ਨਾਲ ਖੜਦੇ ਆ ਬੂਟਾ ਵੱਡਾ ਹੋਣ ਤੱਕ, ਬੂਟਾ ਫਲ ਦੇਣ ਤੱਕ। ਇਹ ਤਾਂ ਹੀ ਬਾਈ ਜੀ ਹੋਰਾਂ ਦਾ ਕੰਮ ਇੰਨਾ ਤੇ ਇਹ ਹਫ਼ਤੇ ਦੇ ਵਿੱਚ ਹੀ 3-4 ਗੱਡੀਆਂ ਜਿਹੜੀਆਂ ਉਹ ਸੇਲ ਕਰ ਦਿੰਦੇ ਆ। ਮੇਰੇ ਅੱਗੇ ਅੱਗੇ ਹੀ ਜਿਹੜਾ ਹੈਗਾ ਉਹ ਟਰੱਕ ਲਾਇਆ, ਪਤਾ ਨਹੀਂ ਕਿੱਥੋਂ ਕਿੱਥੋਂ ਦੀਆਂ ਵੈਰਾਈਟੀਆਂ ਬਾਈ ਨੇ ਇੱਥੇ ਸਜਾ ਕੇ ਰੱਖੀਆਂ ਹੋਈਆਂ। ਬਹੁਤ ਸਾਰੇ ਫਲਾਂ ਦੇ ਨਾਂ ਰਹਿ ਗਏ ਹੋਣਗੇ ਕਿਉਂਕਿ ਵੀਡੀਓ ਕਾਫੀ ਲੰਮੀ ਹੋ ਜਾਂਦੀ ਹੈ, ਤਾਂ ਫਿਰ ਉਹ ਦੇਖਣ ਵਾਲੇ ਨੂੰ ਵੀ ਔਖਾ ਲੱਗਦਾ। ਪਰ ਬਹੁਤ ਸਾਰੀਆਂ ਵੈਰਾਈਟੀਆਂ ਫਲਾਂ ਦੀਆਂ ਮਾਰਚ ਮਹੀਨੇ ਦੇ ਵਿੱਚ ਲੱਗਣ ਵਾਲੀਆਂ ਹਰੇਕ ਹੀ ਬਾਈ ਕੋਲੇ ਪਈਆਂ, ਉਹ ਤੁਸੀਂ ਸੰਪਰਕ ਕਰ ਸਕਦੇ ਹੋ। ਚੰਗੀ ਸੋਚ ਚੰਗੀ ਖੇਤੀ ਤੁਸੀਂ YouTube ਤੇ ਜਾਂ ਤੁਸੀਂ Facebook ਤੇ ਵੀ ਭਾਲੋਗੇ ਤਾਂ ਬਾਈ ਜੀ ਮਿਲ ਜਾਣਗੇ। ਇਹਨਾਂ ਦਾ ਇਹ ਪੇਜ ਵੀ ਹੈ ਇਸੇ ਨਾਂ ਤੇ, ਤੇ ਤੁਸੀਂ ਉੱਥੋਂ ਵੀ ਹੋਰ ਫਲਦਾਰ ਬੂਟਿਆਂ ਬਾਰੇ ਜਾਣਕਾਰੀ ਬਾਈ ਜੀ ਹੋਰਾਂ ਦੀ ਜ਼ੁਬਾਨੀ ਲੈ ਸਕਦੇ ਹੋ। ਬਾਈ ਜੀ ਤੁਸੀਂ ਸਾਡੇ ਨਾਲ ਜੁੜੇ, ਇਹ ਜਾਣਕਾਰੀ ਤੁਸੀਂ ਸਾਡੇ ਸਰੋਤਿਆਂ ਨੂੰ ਦਿੱਤੀ, ਸੁਣਨ ਵਾਲਿਆਂ ਨੂੰ ਦਿੱਤੀ, ਤੇ ਮੈਨੂੰ ਲੱਗਦਾ ਵੀ ਜਿਹਨੇ ਚੰਗਾ ਫਲ ਖਾਣਾ, ਔਰਗੈਨਿਕ ਫਲ ਖਾਣਾ, ਆਪਦੇ ਹੱਥੀਂ ਬੀਜ ਬੋਝਿਆ, ਆਪਦੇ ਹੱਥੀਂ ਜਿਹੜਾ ਬੂਟਾ ਬੀਜਿਆ ਉਸੇ ਤੋਂ ਫਲ ਖਾਣਾ, ਤੇ ਮੈਂ ਕਹਿਣਾ ਵੀ ਉਹ ਤੁਹਾਡੀ ਨਰਸਰੀ ਤੋਂ ਲੈ ਕੇ ਜਾਊਗਾ ਤਾਂ ਜ਼ਰੂਰ ਕਾਮਯਾਬ ਹੋਊਗਾ ਉਹਦਾ ਬੂਟਾ ਵੀ ਤੇ ਉਹ ਫਲ ਵੀ ਜ਼ਰੂਰ ਖਾਊਗਾ। ਤਾਂ ਬਾਈ ਜੀ ਤੁਸੀਂ ਜੁੜੇ, ਜਾਣਕਾਰੀ ਦਿੱਤੀ, ਬਹੁਤ ਬਹੁਤ ਧੰਨਵਾਦ ਜੀ।
ਬਾਕੀ ਇੱਕ ਮੈਂ ਹੋਰ ਵੀ ਕਹਿਣਾ ਚਾਹੁੰਦਾ ਵੀ ਜਿਹੜਾ ਆਪਣਾ ਪਹਿਰਾਵਾ, ਆਪਾਂ ਪਿੰਡਾਂ ਦੇ ਬੰਦੇ ਹਾਂ ਅਤੇ ਆਪਾਂ ਆਮ ਆਸੇ ਪਾਸੇ ਲੋਕਾਂ ਨਾਲ ਮਿਲਦੇ ਜੁਲਦੇ ਹਾਂ, ਉਹਨਾਂ ਨੂੰ ਯਕੀਨ ਕਰਦੇ ਸਾਡੇ 'ਤੇ। ਅਤੇ ਮੈਂ ਉਹੀ ਕਹਿਣਾ ਹੁੰਦਾ ਵੀ ਜਿਹੜਾ ਸਾਡੇ 'ਤੇ ਯਕੀਨ ਕਰਦਾ, ਅਤੇ ਅਸੀਂ ਵਾਹਿਗੁਰੂ ਤੋਂ ਡਰ ਕੇ ਗੱਲ ਕਹਿਣਾ ਵੀ ਮਹਾਰਾਜ ਕਿਰਪਾ ਰੱਖੇ ਸਾਡੇ 'ਤੇ ਵੀ, ਵੀ ਸਾਨੂੰ ਵੀ ਸੋਝੀ ਬਖਸ਼ੇ, ਅਤੇ ਜਿਹੜੇ ਸਾਡੇ ਕੋਲ ਬੂਟੇ ਲੈ ਕੇ ਜਾਂਦੇ ਆ ਉਹਨਾਂ ਨੂੰ ਵੀ ਸਹੀ ਬੂਟਾ ਦੇਈਏ ਅਸੀਂ, ਕਿਉਂਕਿ ਯਕੀਨ ਸਾਡੇ 'ਤੇ ਕਰਦੇ ਆ, ਸਾਡੀ ਪੱਗ 'ਤੇ ਯਕੀਨ ਕਰਦੇ ਆ, ਸਾਡੀ ਦਾੜ੍ਹੀ 'ਤੇ ਯਕੀਨ ਕਰਦੇ ਆ, ਕਿਉਂਕਿ ਬੰਦਾ ਯਕੀਨ ਕਰਕੇ ਸਾਡੇ ਤੋਂ ਬਹੁਤ ਦੂਰ ਦੂਰ ਤੋਂ ਲੈ ਕੇ ਜਾਂਦੇ ਆ। ਅਤੇ ਸਾਡੀ ਕੋਸ਼ਿਸ਼ ਵੀ ਇਹੀ ਆ ਵੀ ਜੇ ਯਕੀਨ ਕਰਕੇ ਆਉਂਦਾ ਤਾਂ ਉਹਦਾ ਯਕੀਨ ਤੋੜਿਆ ਨਾ ਜਾਵੇ, ਰੱਖਿਆ ਜਾਵੇ। ਇਸ ਕਰਕੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਕੋਲ ਆਏ, ਵੀਡੀਓ ਬਣਾਈ, ਅਤੇ ਵੀਡੀਓ ਦੇਖਣ ਲਈ ਸਾਰਿਆਂ ਦਾ, ਉਹਨਾਂ ਦਾ ਵੀ ਧੰਨਵਾਦ, ਅਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।
ਜੀ ਬਿਲਕੁਲ, ਅਸੀਂ ਬਹੁਤ ਸਾਰੀਆਂ ਵੀਡੀਓ ਸ਼ੇਅਰ ਕਰਦੇ ਹਾਂ, ਪਰ ਇਹ ਨੌਜਵਾਨ ਕਿਸਾਨ ਭਰਾ ਬਹੁਤ ਵਧੀਆ ਉਪਰਾਲਾ ਕਰੀ ਜਾਂਦੇ ਆ। ਚੰਗੇ ਫਲਦਾਰ ਬੂਟੇ ਇੱਥੋਂ, ਇਕੱਲੇ ਫਲਦਾਰ ਨਹੀਂ, ਆ ਪਿੱਛੇ ਪੂਰੀ ਵੱਡੀ ਨਰਸਰੀ ਬਾਈ ਦੀ ਤੇ ਉੱਥੇ ਸਬਜ਼ੀਆਂ ਦੀ ਪਨੀਰੀ ਵੀ ਹੈ, ਪਰ ਅਸੀਂ ਵਿਸ਼ੇਸ਼ ਰੂਪ ਦੇ ਵਿੱਚ ਮਾਰਚ ਮਹੀਨੇ ਦੇ ਵਿੱਚ ਲੱਗਣ ਵਾਲੇ ਫਲਾਂ ਬਾਰੇ ਗੱਲਬਾਤ ਕੀਤੀ ਹੈ ਤੁਹਾਡੇ ਨਾਲ। ਬਾਈ ਜੀ ਦੀ ਨਰਸਰੀ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਵੀ ਇਹ ਖਜ਼ਾਨਾ ਹੀ ਹੈ, ਜੇ ਅਸੀਂ ਕਿਸੇ ਪੱਖੋਂ ਲੈ ਲਈਏ, ਚਾਹੇ ਫਲਾਂ ਪੱਖੋਂ ਲੈ ਲਈਏ ਤੇ ਚਾਹੇ ਸਬਜ਼ੀ ਪੱਖੋਂ ਲੈ ਲਈਏ। ਤਾਂ ਜੇਕਰ ਕੋਈ ਹੋਰ ਕਿਸਾਨ ਭਰਾ ਬੂਟੇ ਵੱਡੀ ਗਿਣਤੀ ਦੇ ਵਿੱਚ, ਜ਼ਿਆਦਾ ਗਿਣਤੀ ਦੇ ਵਿੱਚ ਲੈ ਕੇ ਅੱਗੇ ਸੇਲ ਕਰਨਾ ਚਾਹੁੰਦਾ, ਤਾਂ ਉਹ ਕਿਸਾਨ ਭਰਾ ਕੰਮ ਕਰਨ ਦੇ ਲਈ ਵੀ ਬਾਈ ਜੀ ਹੋਰਾਂ ਦੇ ਨਾਲ ਜੁੜ ਸਕਦਾ। ਇਹਦੇ ਵਾਸਤੇ ਵੀ ਬਾਈ ਜੀ ਕਹਿੰਦੇ ਵੀ ਅਸੀਂ ਪੂਰਾ ਸਹਿਯੋਗ ਉਹਨਾਂ ਦਾ ਕਰਾਂਗੇ। ਤਾਂ ਬਾਈ ਜੀ, ਇਹ ਕੀਮਤੀ ਜਾਣਕਾਰੀ ਦਿੱਤੀ ਤੁਸੀਂ। ਚੈਨਲ Punjab Aala Podcast ਦੀ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ? ਜੇਕਰ ਕੋਈ ਖਾਸ ਕਿਸਮ ਬੂਟੇ ਦੀ, ਫਲਦਾਰ ਬੂਟੇ ਦੀ ਤੁਸੀਂ ਕੋਈ ਉਹਦੇ ਨਾਲ ਸੰਬੰਧਿਤ ਤੁਹਾਡਾ ਸਵਾਲ ਹੈ ਤਾਂ ਕਮੈਂਟ ਸੈਕਸ਼ਨ 'ਚ ਤੁਸੀਂ ਕਰਿਓ ਸਵਾਲ। ਬਾਈ ਹੁਕਮਰਾਜ ਜੀ ਸਾਡੇ ਨਾਲ ਜੁੜੇ ਰਹਿਣਗੇ ਤੇ ਤੁਹਾਡੇ ਸਵਾਲ ਦਾ ਜਵਾਬ ਉਹ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਤਾਂ ਬਾਈ ਜੀ, ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਚੈਨਲ Punjab Aala Podcast ਤੋਂ ਮੈਨੂੰ ਕੁਲਵਿੰਦਰ ਔਲਖ ਨੂੰ ਤੇ ਮੇਰੇ ਨਾਲ ਕੈਮਰਾਮੈਨ ਰਿੰਪੀ ਬਰਾੜ ਨੂੰ ਦਿਓ ਆਗਿਆ। ਧੰਨਵਾਦ।